ਦੇ ਭਰਾ ਇਸ ਵੇਲੇ ਫੋੜੀ ਹਸਪੀਟਲ ਚ ਖੜੇ ਆ ਤੇ ਰਾਜਵੀਰ ਆਪਣਾ ਜ਼ੇਰੇ ਇਲਾਜ ਹੈ ਤੇ ਤੁਹਾਨੂੰ ਸਾਰਾ ਮੈਂ ਬੇਨਤੀ ਆ ਇਹ ਸੇਲਤੀ ਨੂੰ ਬਹੁਤ ਗੰਭੀਰਤਾ ਨਾਲ ਸੀਰੀਅਸ ਲਿਓ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਰਾਜਵੀਰ ਦੀ ਸਿਹਤ ਨੂੰ ਲੈ ਕੇ ਠੀਕ ਨੇ ਤੇ ਪਰ ਬਹੁਤ ਸਾਰੀਆਂ ਉਹ ਚੀਜ਼ਾਂ ਵੀ ਨੇ ਜਿਹੜੀਆਂ ਠੀਕ ਨਹੀਂ ਨੇ ਅੱਜ ਅਸੀਂ ਬੜੇ ਪਰੇਮਾਨ ਨਾਲ ਤੇ ਬਹੁਤ ਹੱਕ ਨਾਲ ਤੁਹਾਨੂੰ ਬੇਨਤੀ ਕਰਨ ਲੱਗੇ ਆ ਕਿ ਅੱਜ ਦੀ ਰਾਤ ਤੁਸੀਂ ਜਿੱਥੇ-ਜਿੱਥੇ ਵੀ ਹੋ ਸੰਗਤ ਰੂਪ ਦੇ ਵਿੱਚ ਤੁਸੀਂ ਸਾਰਿਆਂ ਨੇ ਅਰਦਾਸ ਕਰਨੀ ਹੈ ਸੱਚੇ ਪਾਤਸ਼ਾਹ ਦੇ ਚਰਨਾਂ 'ਚ। ਔਰ ਸਾਨੂੰ ਪਤਾ ਸਾਰਿਆਂ ਨੂੰ ਕਿ ਕਿ ਜੋ ਹੁਣ ਤੱਕ 4 ਦਿਨ ਦਾ ਸਫ਼ਰ ਰਿਹਾ ਹੈ ਉਹ ਵੀ ਤੁਹਾਡੀਆਂ ਸਭ ਦੀਆਂ ਅਰਦਾਸਾਂ ਬਦੌਲਤ ਹੀ ਇੱਥੇ ਤੱਕ ਆਇਆ ਹੈ। ਪਰ ਅੱਜ ਬਹੁਤ ਲੋੜ ਹੈ। ਅੱਜ ਦੀ ਰਾਤ ਸਾਡੇ ਲਈ ਬਹੁਤ ਖਾਸ ਹੈ। ਤੇ ਸੰਗਤ ਰੂਪ 'ਚ ਤੁਸੀਂ ਸਾਰੇ ਅਰਦਾਸ ਕਰਿਓ ਸੱਚੇ ਪਾਤਸ਼ਾਹ ਅੱਗੇ ਕਿ ਕਿ ਰਾਜਵੀਰ ਹੋ ਗਿਸੀ ਬੰਦੇ। ਤੇ ਬਾਕੀ ਜਿਹੜੇ ਸੱਜਣ ਹੋਰ ਅੱਗੇ ਜਾਣਾ ਚਾਹੁੰਦੇ ਆ ਅੱਜ ਦੀ ਰਾਤ ਅੱਜ ਦੀ ساری ਰਾਤ ਕੋਈ ਬੈਠ ਕੇ ਸਿਮਰਨ ਕਰੇ ਕੋਈ ਬੈਠ ਕੇ ਅਰਦਾਸ ਕਰੇ ਜੋ ਜੋ ਵੀ ਬਾਣੀ ਚੋ ਜਿੱਥੇ ਜਿੱਥੇ ਚੰਗਾ ਲੱਗਦਾ ਕਿਸੇ ਵੀ ਧਰਮ ਦਾ ਕੋਈ ਮੰਦਰ ਚ ਬੈ ਕੇ ਕੋਈ ਆਪਣੀ ਅਰਦਾਸ ਕਰਨਾ ਚਾਹੁੰਦਾ ਹੈ ਕੋਈ ਮੁਸਲਮਾਨ ਪ੍ਰਾਰਸਾ ਦਾ ਕੋਈ ਮਸਜਿਦ ਚ ਬੈ ਕੇ ਕੁਝ ਵੀ ਕਰਨਾ ਚਾਹੁੰਦਾ ਸੋ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਅੱਜ ਦਾ ਅੱਧੇ ਰਾਤ ਰੇਖੇ ਨਾ ਦਿਓ ਸੋ ਤੁਹਾਡੇ ਇਕੱਲੇ ਇਕੱਲੇ ਦੀ ਦੁਆ ਹੈ ਜਿਹੜੀ ਸਾਨੂੰ ਪੂਰਾ ਜਿੱਕੀ ਆ ਕੇ ਸਵੇਰ ਤੱਕ ਡਾਕਟਰ ਕੇ ਚੰਗਾ ਸੁਨੇਹਾ ਦੇਣਗੇ ਸੋ ਇਹਨਾਂ ਬੇਨਤੀਆਂ ਨਾਲ ਤੁਹਾਡੇ ਸਾਰਿਆਂ ਦੇ ਚੰਗਾ ਸਾਡਾ ਪ੍ਰਣਾਮ ਸਤਿ ਸ਼੍ਰੀ ਅਕਾਲ